ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, Firozpur S S P N R I cell, ਵੀ ਜੋ ਵੀ ਇਹ ਚੀਜ਼ ਹੋਈ ਹੈ ਸਾਡੀ ਭਤੀਜੀ ਨਾਲ, ਇਹਦੇ ਨਾਲ ਸਾਰਾ ਬਾਜ਼ਾਰ, ਸਾਰਾ ਸ਼ਹਿਰ ਨਾਲ ਸਾਡਾ ਸਾਥ ਦੇਵੇ। ਇੰਨੇ ਤਾਂ ਫਿਰੋਜ਼ਪੁਰ ਦੀ ਇਸ ਵਿੱਚ ਮੈਂ ਸਮਝਾਂਗਾ ਵੀ ਇੱਥੇ ਇੱਜ਼ਤਾਂ ਦਾ ਕੋ- ਕੁੜੀਆਂ ਦੀ ਇੱਜ਼ਤਾਂ ਦਾ ਕੋਈ ਸਤਿਕਾਰ ਨਹੀਂ ਹੈਗਾ, ਵੀ ਜਿੱਥੇ ਖੁਸ਼ੀਆਂ ਦਾ ਮਾਹੌਲ ਹੋਣਾ ਚਾਹੀਦਾ, ਤੁਸੀਂ ਦੇਖ ਲਓ ਸਾਰਾ ਪਰਿਵਾਰ ਮੰਜਿਆਂ ਤੇ ਬੈਠਾ, ਜਿਵੇਂ ਇੱਥੇ ਕੋਈ ਮਾਤਮ ਛਾਇਆ ਹੁੰਦਾ। ਸੋ ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਵੀ ਦੁਕਾਨਦਾਰ ਵੀ ਜਿੰਨੇ ਵੀ ਪੀੜਤ ਪਰਿਵਾਰ ਨਾਲ ਖੜਨ, ਠੀਕ ਹੈ, ਇਸ ਚੀਜ਼ ਦਾ ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ, ਜੋ ਕਿ ਅਸੀਂ ਉਹਦੀ ਭਤੀਜੀ ਨੂੰ ਅਸੀਂ ਹੌਸਲਾ ਦੇ ਸਕੀਏ ਵੀ ਪਰਸੋਂ ਚੌਥੇ ਦੀ ਬਰਾਤ ਅਸੀਂ ਕੁੜੀ ਨੂੰ ਉਹਦੇ ਘਰ ਸੁੱਖੀ ਸਾਂਦੀ ਬਰ- ਵੀ ਭੇਜ ਸਕੀਏ। ਸੋ ਇਹੀ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੋ ਵੀ ਫੈਸਲਾ ਪ- ਪ੍ਰਸ਼ਾਸਨ ਹੋ ਗਿਆ, ਪੰਜਾਬ ਪੁਲਿਸ ਹੋ ਗਏ, ਉਹਦਾ ਇੱਕ ਬੱਚੀ ਸਮਝ ਕੇ ਕਰਨੀ ਨਹੀਂ। ਬੱਚਾ ਬੜੀ ਐਕਸਾਈਟਮੈਂਟ ਨਾਲ ਬਾਹਰੋਂ ਆਇਆ, ਵਿਆਹ ਕਰਾਉਣ ਆਇਆ, ਜੋ ਵੀ ਇਹਦੇ ਨਾਲ ਹੋਇਆ ਬੜਾ ਧੱਕਾ ਹੋਇਆ ਸਾਡੇ ਨਾਲ ਹੀ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ।